ਜੇਠ ਮਹੀਨੇ ਦੀ ਸੰਗਰਾਂਦ ਦੇ ਸ਼ੁਭ ਦਿਹਾੜੇ ਤੇ ਸ਼੍ਰੀ ਹਰੀ ਮੰਦਿਰ ਗੋਪਾਲ ਨਗਰ ਮਜੀਠਾ ਰੋਡ ਵਿਖੇ ਸ਼੍ਰੀ ਹਰੀ ਮੰਦਿਰ ਜੰਝਘਰ ਸੁਸਾਇਟੀ ਵੱਲੋਂ ਲੰਗਰ ਸੇਵਾ ਕੀਤੀ ਗਈ। ਇਸ ਮੌਕੇ ਸੁਸਾਇਟੀ ਦੇ ਚੇਅਰਮੈਨ ਚਰਨਜੀਤ ਦੇਵਗਨ ਅਤੇ ਸੁਰਿੰਦਰ ਮਹਾਜਨ ਨੇ ਸਾਰੀ ਸੰਗਤ ਨੂੰ ਇਸ ਸ਼ੁਭ ਦਿਹਾੜੇ ਦੀ ਵਧਾਈ ਦਿੱਤੀ ਅਤੇ ਦੱਸਿਆ ਕਿ ਹਰ ਮਹੀਨੇ ਸੰਗਰਾਂਦ ਦੇ ਦਿਹਾੜੇ ਤੇ ਇਹ ਲੰਗਰ ਸੇਵਾ ਇਲਾਕਾ ਵਾਸੀਆਂ ਅਤੇ ਸੰਗਤ ਦੇ ਸਹਿਯੋਗ ਨਾਲ ਕੀਤੀ ਜਾਂਦੀ ਹੈ। ਇਸ ਮੌਕੇ ਹੈਪੀ ਅਰੋੜਾ, ਮਦਨ ਮਹਾਜਨ, ਸਤਪਾਲ ਠਾਕੁਰ, ਰੋਹਿਤ ਮਹਾਜਨ, ਜੋਗਿੰਦਰਪਾਲ, ਦੁਸ਼ਯੰਤ ਠਾਕੁਰ, ਸੰਜੀਵ ਕੁਮਾਰ ਅਤੇ ਪੰਡਿਤ ਮਹਾਬੀਰ ਪ੍ਰਸਾਦ ਸਮੇਤ ਸੰਗਤ ਨੇ ਸੇਵਾ ਕੀਤੀ।
ਪਹਿਲੇ ਤਾਂ ਸਾਰੇ ਮਹੱਲੇ ਵਾਸੀਆਂ ਨੂੰ, ਗੋਪਾਲ ਨਗਰ ਨੂੰ ਹਰਿਮੰਦਰ ਜੰਝਘਰ ਸੁਸਾਇਟੀ ਵੱਲੋਂ ਬਹੁਤ ਬਹੁਤ ਵਧਾਈਆਂ। ਤੇ ਅੱਜ ਸਾਰਿਆਂ ਦੇ ਸਹਿਯੋਗ ਦੇ ਨਾਲ ਹਰਿਮੰਦਰ ਦੇ ਵਿੱਚ ਅੱਜ ਰਾਜਮਾ ਚਾਵਲ ਦਾ ਲੰਗਰ ਲਗਾਇਆ ਗਿਆ ਹੈ।
ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਅਸੀਂ ਇਹ ਲੰਗਰ ਲਾਉਂਦੇ ਹਾਂ। ਜੇਠ ਮਹੀਨੇ ਦੀ ਸੰਗਰਾਂਦ ਆ, ਅਸੀਂ ਹਰ ਸੰਗਰਾਂਦ ਨੂੰ ਜਿਹੜਾ ਵਾ ਇੱਥੇ ਲੰਗਰ ਲਾਉਂਦੇ ਹਾਂ। ਅੱਜ ਵੀ ਅਸੀਂ ਲੰਗਰ ਕੜਾਹ, ਰਾਜਮਾ ਚਾਵਲ ਤੇ ਹੋਰ ਚੀਜ਼ ਅਸੀਂ ਬਣਾ ਕੇ ਅਸੀਂ ਲੰਗਰ ਲਾਇਆ ਇੱਥੇ।